ਸੀ ਮੇਰਾ ਅੱਜ ਭੋਗ ਪਿਆ ਪਾਠ ਦਾ ਪਰਿਵਾਰ ਵਾਸਤੇ ਤੇ ਮੈਂ ਉੱਥੇ ਆਇਆ।
ਸ਼੍ਰੋਮਣੀ ਕਮੇਟੀ ਪ੍ਰਧਾਨ harjinder singh dhammi ਹੁਣੇ ਹੁਣੇ ਮੀਟਿੰਗ ਚੋਂ ਬਾਹਰ ਆਏ ਨੇ, ਤਾਂ ਉਹਨਾਂ ਨਾਲ ਅਸੀਂ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ,
ਹੋਰ ਕੋਈ ਹੋਰ ਕੋਈ ਗੱਲ ਨਹੀਂ।
ਕੀ ਮੁੱਦਾ ਸੀ?
ਰਾਜੋਆਣੇ ਸਾਹਿਬ ਦੇ ਭੋਗ ਤੋਂ ਜਥੇਦਾਰ ਸਾਹਿਬ ਆਏ ਮੇਰੇ ਨਾਲ, ਉੱਥੋਂ ਆ ਕੇ ਚਾਹ ਦਾ ਕੱਪ ਪੀਤਾ, ਬਸ ਇੰਨੇ ਕੰਮ ਹੈ।
ਪਰ ਦੱਸਿਆ ਜਾ ਰਿਹਾ ਅਸਤੀਫੇ ਦੀ ਚਰਚਾ ਵੀ ਜਿਹੜੀ,
ਕੋਈ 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 ਕਿਸੇ ਤਰ੍ਹਾਂ ਦੀ ਗੱਲ ਨਹੀਂ। ਮੈਂ ਦੱਸਿਆ ਤੁਹਾਨੂੰ ਵੀ ਸਿੰਘ ਸਾਹਿਬ ਤਾਂ ਮੈਂ ਦੋਏ ਉੱਥੋਂ ਰਾਜੋਆਣਾ ਸਾਹਿਬ ਦੇ ਭੋਗ ਤੋਂ ਆਏ, ਉਹਨਾਂ ਦੇ ਬ੍ਰਦਰ ਦੇ ਭੋਗ ਤੋਂ ਆ ਕੇ ਸਿੰਪਲ ਚਾਹ ਦਾ ਕੱਪ ਪੀਤਾ, ਇੰਨਾ ਕੁ ਤਾਂ ਕੱਟ ਸੀ ਬਣਦੀ।
ਪਰ ਪਰ ਪ੍ਰਧਾਨ ਜੀ, ਗੱਲਾਂ ਬੜੀਆਂ ਬਹੁਤ ਨਿਕਲਦੀਆਂ ਪਈਆਂ ਨੇ।
ਕੋਈ ਕੋਈ ਗੱਲ ਕੋਈ ਗੱਲ ਨਹੀਂ, ਮੈਂ ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਕਿਸੇ ਪੱਖ ਦੀ ਕੋਈ ਗੱਲ ਨਹੀਂ।
ਪਰ ਬਹੁਤ ਚਰਚਾਵਾਂ ਹੋ ਰਹੀਆਂ ਕਿ ਸਿੰਘ ਸਾਹਿਬਾਨ ਵੱਲੋਂ ਅਸਤੀਫਾ ਦਿੱਤਾ ਜਾ ਰਿਹਾ ਹੈ, ਅਸਤੀਫੇ ਦੀ ਕੋਈ ਗੱਲ ਨਹੀਂ।
ਰਿਹਾਈ ਵਾਸਤੇ ਕੋਈ ਨਵਾਂ ਪ੍ਰੋਗਰਾਮ ਉਲੀਕਿਆ ਜਾ ਰਿਹਾ?
ਉਹ ਉਹ ਉਡੀਕਾਂਗੇ ਬੈਠ ਕੇ।
ਪੰਥਕ ਏਕਤਾ ਦੀ ਅਪੀਲ ਕੀਤੀ ਭਾਈ ਰਾਜੋਆਣਾ ਨੇ,
ਚਲੋ ਉਹ ਉਹਨਾਂ ਨੇ ਆਪਣੇ ਤੌਰ ਤੇ ਕੀਤੀ, ਉਹ ਵੱਖਰੀ ਗੱਲ, ਉਹਨਾਂ ਦੀ ਆਪਣੀ, ਉਹਨਾਂ ਦੀ ਵੱਖਰੀ ਗੱਲ, ਸਹੀ ਗੱਲ ਆ।
ਤਾਂ ਅਸੀਂ ਗਾਂਹ ਹੋਣੀ ਜਾਣਾ ਵਾ। ਤੋ ਮੀਟਿੰਗ ਜਿਹੜੀ ਹੈ ਖਤਮ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ balwinder singh bhunder ਵੀ ਬਾਹਰ ਆ ਚੁੱਕੇ ਨੇ। ਐਡਵੋਕੇਟ harjinder singh dhammi ਹੁਣੇ ਹੁਣੇ ਜੋ ਮੀਟਿੰਗ ਚੋਂ ਬਾਹਰ ਆਏ ਨੇ, ਉਹਨਾਂ ਨੇ ਇਹ ਕਿਹਾ ਕਿ ਭਾਈ ਰਾਜੋਆਣਾ ਦੇ ਭਰਾ ਦੇ ਭੋਗ ਤੋਂ ਵਾਪਸ ਆਏ ਆ ਤੇ ਉਸ ਤੋਂ ਬਾਅਦ ਸਿੱਧਾ ਸਿੰਘ ਸਾਹਿਬ ਦੇ ਨਾਲ ਸੀ, ਤੋਂ ਇਸੇ ਕਰਕੇ ਸਿੰਘ ਸਾਹਿਬ ਦੇ ਘਰੇ ਚਾਹ ਦਾ ਕੱਪ ਸਾਂਝਾ ਕਰਨ ਦੇ ਲਈ ਇਹ ਜਿਹੜੋ ਜ਼ਰੂਰ ਇੱਥੇ ਪਹੁੰਚੇ ਸੀ। ਤੇ
ਉਹਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਭੁੰਦੜ ਸਾਹਿਬ, ਪਾਰਟੀ ਦੇ ਵੱਖ-ਵੱਖ ਆਗੂ ਅਸਤੀਫੇ ਦੇਈ ਜਾਂਦੇ ਨੇ।
ਉਹ ਜੋ ਜੋ ਮੈਂ ਕੱਲ ਕਹਿ ਦਿੱਤਾ, ਜੋ ਕੱਲ ਕਹਿ ਦਿੱਤਾ ਉਸ ਤੋਂ ਅੱਗੇ ਕੋਈ ਗੱਲ ਨਹੀਂ। ਜੋ ਕੱਲ ਮੈਂ ਕਹਿ ਦਿੱਤਾ, ਕਹਿ ਦਿੱਤਾ।
ਭੁੰਦੜ ਸਾਹਿਬ, ਭੁੰਦੜ ਸਾਹਿਬ,
ਉਹ ਤਾਂ ਜੀ ਨੇਚਰਲੀ ਹੈ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ the rule ਹੈ, ਉਹ 'ਚ ਡੈਲੀਗੇਟ ਬਣਾਉਣੇ ਆ ਭਰ।
ਕਰ ਲੋ ਥੱਲੇ ਤੇ ਸ਼ਕਲ ਤਾਂ ਵੇਖ ਲੈਣ ਦੋ, ਤਾਂ ਚੱਕੀ ਜਾਂਦੇ ਹੋ।
ਭੁੰਦੜ ਸਾਹਿਬ, ਵੱਖ-ਵੱਖ ਆਗੂ ਅਸਤੀਫਾ ਦੇ ਜਾਂਦੇ ਨੇ, ਅੱਜ ਅਨਿਲ ਜੋਸ਼ੀ ਨੇ ਵੀ ਅਸਤੀਫਾ ਦੇ ਦਿੱਤਾ, ਕੀ ਕਹਿਣਾ ਚਾਹੁੰਦੇ ਜੀ?
ਪ੍ਰਧਾਨ ਜੀ, ਬਹੁਤ ਸਾਰੇ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਜਿਸ ਤਰ੍ਹਾਂ ਬਾਰ-ਬਾਰ ਅਸਤੀਫੇ ਆ ਰਹੇ ਨੇ, ਇਹਨੂੰ ਤੁਸੀਂ ਕੀ ਕਹੋਗੇ ਜੀ?
ਅਨਿਲ ਜੋਸ਼ੀ ਹੋਣਾ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ।
ਇੱਕੋ ਇੱਕੋ ਲਵ ਇੱਕੋ
ਕਿੱਥੇ ਰੱਖੇ ਯਾਰ, ਤੋੜ ਵੇਖੀ ਮੇਜਰ ਯਾਰ, ਯਾਰ ਥੱਲੇ ਕਰ ਲੈ ਯਾਰ, ਯਾਰ ਮਾਈਕ ਤਾਂ ਵੇਖ ਲੈ ਕਿੱਥੇ ਕਰਾ ਯਾਰ।
ਇੱਕ ਇੱਕੋ ਗੱਲ, ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ। ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚੋਂ ਬੰਦੇ ਤਕੜੇ ਹੋ ਕੇ ਲੜਦੇ ਹੈ, ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ ਉਹ ਕਹਿ ਲੈਂਦੇ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤਕੜੇ ਹੋ ਕੇ ਤੇ ਪਹਿਰਾ ਦਿੰਦੇ ਉਹ ਦੇ ਜਾਂਦੇ ਨੇ, ਜਿਹੜੇ ਕੋਈ ਨਹੀਂ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਸਿੰਘ ਸਭਾ ਨੇ ਅਸਤੀਫਿਆਂ ਦੀ ਵੀ ਚਰਚਾ
ਹੋਏਗਾ ਅਕਾਲੀ ਦਲ ਦਾ ਜੀ।
ਪੰਦਰਾਂ ਤਰੀਕ ਨੂੰ ਜਿਹੜਾ ਇਜਲਾਸ ਹੈ ਉਹ ਹੋਏਗਾ ਤੈਅ ਸਮੇਂ ਤੇ।
ਉਹ ਇੱਕ ਇੱਕ ਪ੍ਰੋਸੀਜਰ ਹੈ, ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ। ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ ਇਲੈਕਸ਼ਨ ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ,
ਅਜੇ ਭਰਤੀ ਖੋਲੋਗੇ ਫਿਰ
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚ ਪ੍ਰਧਾਨ ਚੁਣੂਗਾ।
ਠੀਕ ਹੈ।
ਸਾਹਿਬਾਨ ਵੀ ਇੱਥੇ ਨੇ, ਆਪ ਜੀ ਵੀ ਆਏ, ਪ੍ਰਧਾਨ ਧਾਮੀ ਸਾਹਿਬ ਵੀ ਨੇ, ਤੇ ਆ ਕਿਹਾ ਕਿ ਵਿਸ਼ੇਸ਼ ਮੀਟਿੰਗ ਸੀ ਕੋਈ।
ਮੈਂ ਜੋ ਮੈਂ ਕਹੇ ਤਾਂ ਹੁਣ ਇਸ ਤੋਂ ਬਾਅਦ ਫਿਰ ਵਾਹਿਗੁਰੂ ਦਾ ਨਾਂ ਲਓ।
ਸਾਹਿਬ ਥੋੜਾ ਲੇਟ ਆਏ ਜੀ, ਦੁਬਾਰਾ ਮਾੜਾ ਜਿਹਾ ਦੱਸ ਦਿਓ ਜੀ ਮੀਟਿੰਗ ਦਾ ਮੀਟਿੰਗ ਦਾ ਮੁੱਦਾ ਕੀ, ਦੁਬਾਰਾ ਦੱਸ ਦਿਓ ਪਲੀਜ਼।
ਮੈਂ ਮੈਨੂੰ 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 ਮਾਫ ਮੈਨੂੰ ਮੈਨੂੰ ਮਾਫ ਮਾਫ ਕਰੋ।
ਪਲੀਜ਼ ਇੱਕ ਵਾਰੀ ਦੱਸ ਦਿਓ ਜੀ।
ਚਲੋ
ਪ੍ਰਧਾਨ ਜੀ ਥੋੜਾ ਦੱਸ ਦਿਓ ਕਿ एजेंडा क्या था मीटिंग का जी?
कोई एजेंडा नहीं था। हम जहाँ हमारा हमारी तरफ से गुरु के शुक्राने के लिए पाठ था, अखंड पाठ, उसका जो भोग पाए गए सन, वहाँ मैं आया था उस भोगों के साथ। बच्चे चले गए हैं, मैं अभी था। अब सिंह साहब का पता लगा कि जहाँ मैं उनको सत्कार देने आ गया, इतनी बात।
चर्चा ये भी चली कि कोई इस्तीफा दिया जा रहा था,
वो चर्चा चर्चा तो चलते रहते हैं, मैं उनका क्या जवाब दूं।
क्या बलवंत सिंह राजोआना की रिहाई के लिए कोई नया प्रोग्राम बनाया लिखा गया क्या?
उनके लिए तो उनके लिए हम जो भी हमारे पास कोई शक्ति जिंद जान लगा के हम जोर लगा रहे हैं और नाल गवर्नमेंट को भी अपील कर देनी है कि उनको रिहा किया जाए।
ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ ਰਾਜੋਆਣਾ ਸਾਹਿਬ ਨੇ। ਮੂੰਹ ਤਾਂ ਮਾਰੀ ਜਾਂਦਾ ਥੋੜਾ ਜਿਹਾ ਦੱਸ ਦਿਓ।
तो कोई अपील की है?
ਭਾਈ ਰਾਜੋਆਣਾ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ।
ਬਹੁਤ ਅੱਛੀ ਗੱਲ ਹੈ, ਉਹ ਪੰਥਕ ਸੋਚ ਦੇ ਮਾਲਕ ਨੇ, ਬੜੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਅੱਛੇ, ਉਸ ਦੀ ਅਪੀਲ ਤੇ ਗੌਰ ਕਰਨਾ ਚਾਹੀਦਾ।
सुखबीर बादल साहब पे जल्दी फैसला ले जाने बारे कोई गल हुई जी?
ਇਸ ਇਸ ਤੋਂ ਬਾਅਦ ਕੁਛ ਨਹੀਂ, ਵਾਹਿਗੁਰੂ ਦਾ ਵਾਹਿਗੁਰੂ ਦਾ ਨਾਮ ਲਏ ਤੋਂ ਮੈਂ ਕੁਛ ਨਹੀਂ ਕਹਿਣਾ।
क्या कोई बात हुई सुखबीर बादल के मामले फैसला लिए जाने के लिए? ਚਲੋ ਜੀ, ਓਕੇ ਨਹੀਂ ਲੰਘ ਦਿਓ। ਤਾਂ ਇਹ
ਬਲਵਿੰਦਰ ਸਿੰਘ ਭੁੰਦੜ ਜਿਨ੍ਹਾਂ ਨੇ ਦੱਸਿਆ ਕਿ ਉਹ ਅੱਜ ਸਾਹਿਬ ਆਰੰਭ ਕਰਵਾਏ, ਜਿਨ੍ਹਾਂ ਦੇ ਭੋਗ ਪਾਏ ਗਏ, ਤੋਂ ਪਰਿਵਾਰ ਸਮੇਤ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਮੌਕੇ ਹਾਜ਼ਰੀ ਭਰਨ ਦੇ ਲਈ ਪਹੁੰਚੇ ਸਨ ਬਲਵਿੰਦਰ ਸਿੰਘ ਭੁੰਦੜ, ਤੇ ਹੁਣ ਜੋ ਮੀਟਿੰਗ ਖਤਮ ਹੋਣ ਤੋਂ ਬਾਅਦ ਇੱਥੋਂ ਰਵਾਨਾ ਹੋ ਰਹੇ ਨੇ। ਤੇ ਕੁਝ ਦੇਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਅਤੇ ਗਿਆਨੀ ਰਘਬੀਰ ਸਿੰਘ ਵੀ ਦੇ ਵੀ ਬਾਹਰ ਆਉਣ ਦੀ ਸੰਭਾਵਨਾ ਹੈ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੋ ਜਿਸ ਤਰ੍ਹਾਂ ਦੇ ਨਾਲ ਚਰਚਾ ਕੀਤੀ ਜਾ ਰਹੀ ਸੀ ਸਿੰਘ ਸਾਹਿਬਾਨ ਦੇ ਅਸਤੀਫੇ ਦੀ, ਤੋਂ ਇਸ ਗੱਲ ਤੋਂ ਐਡਵੋਕੇਟ ਧਾਮੀ ਨੇ ਵੀ ਔਰ ਬਲਵਿੰਦਰ ਸਿੰਘ ਭੁੰਦੜ ਹਰਾਂ ਨੇ ਵੀ ਇਨਕਾਰ ਕੀਤਾ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਚਰਚਾਵਾਂ ਤਾਂ ਆਮ ਤੌਰ ਤੇ ਹੀ ਜਨਮ ਲੈ ਜਾਂਦੀਆਂ ਨੇ, ਇਹ ਆਮ ਜੀ ਗੱਲ ਹੈ ਚਰਚਾਵਾਂ ਦਾ ਜਾਰੀ ਹੋਣਾ।
ਰਾਜੋਆਣੇ ਸਾਹਿਬ ਦੇ ਭੋਗ ਤੋਂ ਜਥੇਦਾਰ ਸਾਹਿਬ ਆਏ ਮੇਰੇ ਨਾਲ, ਉੱਥੋਂ ਆ ਕੇ ਚਾਹ ਦਾ ਕੱਪ ਪੀਤਾ, ਬਸ ਇੰਨੇ ਕੰਮ ਹੈ।
ਪਰ ਦੱਸਿਆ ਜਾ ਰਿਹਾ ਅਸਤੀਫੇ ਦੀ ਚਰਚਾ ਵੀ ਜਿਹੜੀ,
ਕੋਈ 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 ਕਿਸੇ ਤਰ੍ਹਾਂ ਦੀ ਗੱਲ ਨਹੀਂ। ਮੈਂ ਦੱਸਿਆ ਤੁਹਾਨੂੰ ਵੀ ਸਿੰਘ ਸਾਹਿਬ ਤਾਂ ਮੈਂ ਦੋਏ ਉੱਥੋਂ ਰਾਜੋਆਣਾ ਸਾਹਿਬ ਦੇ ਭੋਗ ਤੋਂ ਆਏ, ਉਹਨਾਂ ਦੇ ਬ੍ਰਦਰ ਦੇ ਭੋਗ ਤੋਂ ਆ ਕੇ ਸਿੰਪਲ ਚਾਹ ਦਾ ਕੱਪ ਪੀਤਾ, ਇੰਨਾ ਕੁ ਤਾਂ ਇਕੱਠ ਸੀ
ਪਰ
ਕੀ ਉਹਨਾਂ ਦੀ ਰਿਹਾਈ
ਬਣਦੀ।
ਪਰ ਪ੍ਰਧਾਨ ਜੀ, ਗੱਲਾਂ ਬੜੀਆਂ ਬਹੁਤ
ਵਾਸਤੇ ਕੋਈ ਨਵਾਂ ਪ੍ਰੋਗਰਾਮ ਉਲੀਕਿਆ ਜਾਏਗਾ?
ਕੋਈ
ਪਰ
ਨਿਕਲਦੀਆਂ ਪਈਆਂ ਨੇ ਜੀ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਕਹਿੰਦਾ ਕੋਈ ਗੱਲ ਨਹੀਂ,
ਬਹੁਤ ਚਰਚਾਵਾਂ ਹੋ ਰਹੀਆਂ ਕਿ ਸਿੰਘ ਸਾਹਿਬਾਨ ਵੱਲੋਂ ਅਸਤੀਫਾ ਦਿੱਤਾ ਜਾ ਰਿਹਾ ਹੈ, ਅਸਤੀਫੇ ਦੀ ਕੋਈ ਗੱਲ ਨਹੀਂ।
ਕੋਈ ਗੱਲ
ਕੋਈ ਗੱਲ ਕਿਸੇ ਪੱਖ ਦੀ ਕੋਈ ਗੱਲ ਨਹੀਂ।
ਉਹਨਾਂ ਦੀ ਰਿਹਾਈ ਰਿਹਾਈ ਵਾਸਤੇ ਕੋਈ ਨਵਾਂ ਪ੍ਰੋਗਰਾਮ ਉਲੀਕਿਆ ਜਾ ਰਿਹਾ?
ਉਹ ਉਹ ਉਡੀਕਾਂਗੇ ਬੈਠ ਕੇ।
ਪੰਥਕ ਏਕਤਾ ਦੀ ਅਪੀਲ ਕੀਤੀ ਭਾਈ ਰਾਜੋਆਣਾ ਨੇ।
ਚਲੋ ਉਹ ਉਹਨਾਂ ਨੇ ਆਪਣੇ ਤੌਰ ਤੇ ਕੀਤੀ, ਉਹ ਵੱਖਰੀ ਗੱਲ ਉਹਨਾਂ ਦੀ ਆਪਣੀ।
ਤਾਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਸਮਾਪਤ ਹੋ ਚੁੱਕੀ ਹੈ। ਤਾਂ ਦੱਸਦੀ ਕਿ ਇੱਥੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਤਾਂ ਉੱਥੇ ਪ੍ਰਧਾਨ ਦੱਸਦੀ ਕਿ ਹਰਜਿੰਦਰ ਸਿੰਘ ਧਾਮੀ ਵੀ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਨੇ ਕਿ ਕੋਈ ਵੀ ਮੁੱਦਾ ਨਹੀਂ ਵਿਚਾਰਿਆ ਗਿਆ, ਤਾਂ ਜਥੇਦਾਰ ਸਾਹਿਬ ਨੂੰ ਸਤਿਕਾਰ ਭੇਟ ਕਰਨ ਆਇਆ ਸੀ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ। ਤਾਂ ਸਿੰਘ ਸਾਹਿਬਾਨਾਂ ਦੀ ਐਮਰਜੈਂਸੀ ਮੀਟਿੰਗ ਫਿਲਹਾਲ ਖਤਮ ਹੋ ਚੁੱਕੀ ਹੈ। ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਨਹੀਂ, ਮੈਨੂੰ ਦਿਓ ਇਜਾਜ਼ਤ, ਧੰਨਵਾਦ।